ਬਠਿੰਡਾ ਦੀ ਅਮਨਦੀਪ ਕੌਰ, ਜਿਹੜੀ ਕਿ ਪੰਜਾਬ ਪੁਲਿਸ ਦੇ ਵਿੱਚ ਹੈੱਡ ਕਾਂਸਟੇਬਲ ਸੀਗੀ, ਚਿੱਟੇ ਦੇ ਸਮੇਤ ਉਹ ਫੜੀ ਗਈ। 750 ਗ੍ਰਾਮ ਚਿੱਟਾ ਉਹਦੇ ਤੋਂ ਬਰਾਮਦ ਹੋਇਆ ਜਦੋਂ ਉਹਨੂੰ ਨਾਕੇ ਤੇ ਪੁਲਿਸ ਵਾਲਿਆਂ ਨੇ ਫੜਿਆ। ਤੇ ਜਿੱਦਣ ਉਹ ਫੜੀ ਗਈ ਸੀ, ਉਹਦੇ ਫਾਲੋਅਰ ਸੀਗੇ 40,000 ਦੇ ਨੇੜੇ ਤੇੜੇ। ਤੇ ਅੱਜ ਜੇ ਉਹਦੇ ਫਾਲੋਅਰ ਵੇਖੋਗੇ ਤੁਸੀਂ, 85,000 ਤੋਂ ਟੱਪ ਗਏ ਆ। ਉਹ ਫੋਲੋ ਕਰਨ ਵਾਲੇ ਕਿਹੜੇ ਲੋਕ ਨੇ? ਉਹੀ ਲੋਕ ਨੇ ਜਿਹੜੇ ਰੀਲਾਂ ਦੇ ਵਿੱਚ ਰੌਲਾ ਪਾਉਂਦੇ ਫਿਰਦੇ ਆ, ਆਮ ਗੱਲਾਂ ਬਾਤਾਂ ਜਦੋਂ ਹੁੰਦੀਆਂ ਨੇ ਲੋਕਾਂ ਦੀਆਂ, ਉਹਦੇ ਵਿੱਚ ਰੌਲਾ ਪਾਉਂਦੇ ਫਿਰਦੇ ਆ, ਨਸ਼ਾ ਬਹੁਤ ਹੋ ਗਿਆ ਜੀ, ਨਸ਼ਾ ਨਹੀਂ ਸਰਕਾਰ ਬੰਦ ਕਰਾਉਂਦੀ, ਇੱਦਾਂ ਉੱਦਾਂ 100 ਦੁਹਾਈਆਂ ਪਾਉਂਦੇ ਨੇ ਵੀ ਜਿਵੇਂ ਪੰਜਾਬ ਦੇ ਹਮਦਰਦੀ ਉਹ ਇਹ ਹੋਣ। ਪਰ ਇਹਨਾਂ ਨੂੰ ਕੌਣ ਸਮਝਾਵੇ ਵੀ ਤੁਸੀਂ ਕਿੰਨੇ ਕੁ ਕਰਤੂਤ ਦੇ ਮਾਲਕ ਹੋ, ਜਿਹੜਾ ਇਹੋ ਜਿਹਾ ਗਲਤ ਬੰਦਾ ਨਸ਼ੇ ਦੇ ਕੇਸ ਦੇ ਵਿੱਚ, ਚਿੱਟੇ ਦੀ ਤਸਕਰੀ ਮਾਮਲੇ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕੀਤਾ ਹੋਵੇ ਤੇ ਤੁਸੀਂ ਉਹਨੂੰ ਫੋਲੋ ਕਰਦੇ ਹੋ। ਫੋਲੋ ਉਹਨੂੰ ਕਰਦਾ ਬੰਦਾ ਜਿਹਨੂੰ ਆਪਣਾ ਆਈਡਲ ਮੰਨਦਾ ਹੋਵੇ। ਇੱਥੇ ਤਾਂ ਜਿੰਨੀਆਂ ਕੋਈ ਕੁੜੀ ਨੰਗੀ ਹੋ ਕੇ ਆਪਣੀ ਵੀਡੀਓ ਪਾ ਦੇਵੇ, ਕੋਈ ਨਸ਼ਾ ਤਸਕਰ ਇਦਾਂ ਫੜਿਆ ਜਾਵੇ, ਬਸ ਨਾਮ ਪਤਾ ਲੱਗਣਾ ਚਾਹੀਦਾ ਪੰਜਾਬੀਆਂ ਨੂੰ ਤੇ ਫੋਲੋ ਕਰਨ ਵਾਲੀ ਐਂ ਰੇਲ ਬਣਾ ਦਿੰਦੇ ਆ। ਸਟਾਰ ਤੁਸੀਂ ਬਣਾਉਂਦੇ ਹੋ, ਨਸ਼ਾ ਤਸਕਰਾਂ ਨੂੰ ਵੀ ਸਟਾਰ ਤੁਸੀਂ ਬਣਾਉਂਦੇ ਹੋ। ਮਾੜੇ ਕੰਮ ਕਰਨ ਵਾਲੇ, ਮਾੜੀਆਂ ਰੀਲਾਂ ਪਾਉਣ ਵਾਲੇ, ਜਿਹੜੀਆਂ ਤੁਹਾਡੇ ਪਰਿਵਾਰ ਦੇ ਵਿੱਚ ਬਹਿ ਕੇ ਨਹੀਂ ਵੇਖੀਆਂ ਜਾ ਸਕਦੀਆਂ, ਉਹਨਾਂ ਨੂੰ ਸਟਾਰ ਬਣਾਉਣ ਵਾਲੇ ਤੁਸੀਂ ਲੋਕ ਹੋ। ਤੇ ਬਾਅਦ ਚ ਤੁਸੀਂ ਕਹਿੰਦੇ ਹੋ ਜੀ ਫਲਾਣਾ ਇਦਾਂ ਤੇ ਫਲਾਣਾ ਉਦਾਂ। ਪਹਿਲਾਂ ਆਪਣੇ ਵੱਲ ਝਾਤੀ ਮਾਰਿਆ ਕਰੋ ਵੀ ਅਸੀਂ ਆਪਣੇ ਆਈਡਲ ਕਿਹਨਾਂ ਨੂੰ ਮੰਨਦੇ ਆ, ਫਿਰ Punjab ਦੀ ਹਮਦਰਦੀ ਕਰਿਆ ਕਰੋ ਵੀ Punjab ਨਾਲ ਮਾੜਾ ਹੁੰਦਾ ਪਿਆ, Punjab ਦਾ ਬੇੜਾ ਗਰਕ ਕਰਨ ਵਾਲੇ ਸਾਰੇ ਉਹ ਲੋਕ ਨੇ ਜਿਹੜੇ ਨਸ਼ੇ ਦੀ ਤਸਕਰੀ ਕਰਦੇ ਆ, ਫੜੇ ਜਾਂਦੇ ਆ ਤੇ ਉਦੋਂ ਬਾਅਦ ਉਹਨਾਂ ਦੀ ਪਪੂਲੈਰਿਟੀ ਵਧਾਉਣ ਦੇ ਵਿੱਚ ਜਿਹੜੇ ਲੋਕ ਯੋਗਦਾਨ ਪਾਉਂਦੇ ਆ, ਉਹ ਸਾਰੇ ਹੀ ਕਸੂਰਵਾਰ ਨੇ, ਉਹ ਸਾਰੇ ਹੀ Punjab ਦੇ ਦੋਖੀ ਆ। Punjab ਦਾ ਬੇੜਾ ਗਰਕ ਕਰਨ ਵਾਲਿਆਂ ਦੇ ਵਿੱਚ ਉਹ ਵੀ ਆਉਂਦੇ ਨੇ ਜਿਹੜੇ ਮਾੜੇ ਲੋਕਾਂ ਨੂੰ ਫੋਲੋ ਕਰਦੇ ਆ। ਕਹਿਣ ਨੂੰ ਕੁਛ ਨਹੀਂ ਬਚਦਾ, ਮਹਾਨ ਸਾਰੇ ਹੀ ਬਣਦੇ ਆ, ਪਰ ਮਹਾਨ ਕੋਈ ਵੀ ਨਹੀਂ ਹੈਗਾ। ਸਿਆਣੇ ਸਾਰੇ ਹੀ ਬਣਦੇ ਨੇ, ਸਿਆਣਾ ਕੋਈ ਵੀ ਨਹੀਂ ਹੈਗਾ। ਉਹ ਕਹਿੰਦੇ ਆ ਨਾ, 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ। ਮਾੜੇ ਕੰਮ ਕਰਨ ਵਾਲਿਆਂ ਨੂੰ ਇੱਕ ਦਿਨ ਸਜ਼ਾ ਜ਼ਰੂਰ ਮਿਲਦੀ ਹੈ। ਤੇ ਸਾਡੇ ਲੋਕਾਂ ਦਾ ਵੀ ਉਹੀ ਹਾਲ ਹੈ, ਕਰਤੂਤਾਂ ਸਾਰਿਆਂ ਦੀਆਂ ਮਾੜੀਆਂ ਨੇ, ਬਸ ਜਿਹੜਾ ਫੜਿਆ ਜਾਂਦਾ ਉਹ ਮਾੜਾ, ਜਿਹੜਾ ਨਹੀਂ ਫੜਿਆ ਜਾਂਦਾ ਉਹ ਸੱਚਾ। ਧੰਨਵਾਦ।